ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬੀ ਤੇ ਖਾਸ ਕਰਕੇ ਸਿੱਖ ਭਾਈਚਾਰਾ ਇੱਕ ਖਾਸ ਪਾਰਟੀ ਵੱਲ ਉਲਾਰ ਹੋ ਰਿਹਾ ਹੈ। ਆਖਿਰਕਾਰ ਉਹ ਕਿਹੜੀ ਪਾਰਟੀ ਹੈ ਜਿਹਦੇ ਵੱਲ ਇਹ ਭਾਈਚਾਰਾ ਉਲਾਰ ਹੋ ਰਿਹਾ ਹੈ ਅਤੇ ਕਿਹੜੀਆਂ ਗੱਲਾਂ ਨੇ ਜਿਹਦੇ ਕਰਕੇ ਸਿੱਖ ਭਾਈਚਾਰੇ ਦੀ ਮਜਬੂਰੀ ਬਣ ਗਈ ਹੈ ਕਿ ਉਹ ਇਸ ਪਾਰਟੀ ਨੂੰ ਵੋਟ ਪਾਵੇ? ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਹਰਿਆਣੇ 'ਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਭਲਕੇ 90 ਮੈਂਬਰੀ ਵਿਧਾਨ ਸਭਾ ਦੇ ਲਈ ਵੋਟਾਂ ਪਾਈਆਂ ਜਾਣਗੀਆਂ ਤੇ ਉਸ ਤੋਂ ਬਾਅਦ ਨਤੀਜੇ ਆਉਣਗੇ। ਸਵਾਲ ਇਹ ਹੈ ਕਿ ਹਰਿਆਣੇ ਦੇ ਅੰਦਰ ਜਿਹੜੇ ਪੰਜਾਬੀ ਵੱਸਦੇ ਨੇ ਤੇ ਖਾਸ ਕਰਕੇ ਸਿੱਖ ਵੱਸਦੇ ਨੇ, ਉਹ ਇਸ ਵਾਰ ਜਿਹੜਾ ਇੱਕ ਖਾਸ ਪਾਰਟੀ ਵੱਲ ਝੁਕਾਅ ਰੱਖ ਰਹੇ ਨੇ। ਉਹ ਪਾਰਟੀ ਕੋਈ ਹੋਰ ਨਹੀਂ, ਉਹ ਕਾਂਗਰਸ ਹੈ। ਉਹ ਕਿਹੜੇ ਕਾਰਨ ਨੇ ਕਿ ਕਾਂਗਰਸ ਵੱਲ ਜਿਹੜਾ ਝੁਕਾਅ ਹੈ ਉਹ ਹਰਿਆਣੇ ਦੇ ਸਿੱਖਾਂ ਦਾ, ਹਰਿਆਣੇ ਦੇ ਪੰਜਾਬੀਆਂ ਦਾ ਹੋਇਆ? ਉਹਦੇ ਮੋਟੇ-ਮੋਟੇ ਦੋ ਕਾਰਨ ਨੇ ਜਿਹੜੇ ਉਹ ਸਪਸ਼ਟ ਤੌਰ ਤੇ ਸਮਝ ਆਉਂਦੇ ਨੇ। ਇੱਕ ਤਾਂ ਭਾਜਪਾ ਦੀ ਸਿੱਖਾਂ ਤੇ ਪੰਜਾਬੀਆਂ ਪ੍ਰਤੀ ਸੋਚ, ਇੱਕ ਰਾਸ਼ਟਰ, ਇੱਕ ਜਿਹੜਾ ਕਹਿ ਲਈਏ ਕਿ ਹਿੰਦੂ ਰਾਸ਼ਟਰ ਵਰਗੇ ਨਾਅਰੇ, ਇਹ ਸਾਰੀਆਂ ਚੀਜ਼ਾਂ ਸਿੱਖਾਂ ਨੂੰ ਚਿੰਤਤ ਕਰਦੀਆਂ ਨੇ ਕਿ ਕਿਤੇ ਸਿੱਖਾਂ ਦਾ ਹਾਲ ਵੀ ਬੋਧੀਆਂ ਤੇ ਜੈਨੀਆਂ ਵਾਲਾ ਨਾ ਹੋ ਜਾਵੇ। ਇਸੇ ਕਾਰਨ ਸਿੱਖ ਚਿੰਤਕ ਇਸ ਗੱਲ ਨੂੰ ਸਮਝਦੇ ਨੇ ਕਿ ਇਸ ਮਾਮਲੇ ਦੇ ਅੰਦਰ ਸਾਨੂੰ ਸੋਚਣ ਤੇ ਸਮਝਣ ਦੀ ਲੋੜ ਹੈ। ਦੂਜਾ ਵੱਡਾ ਕਾਰਨ ਹੈ ਕਿਸਾਨੀ ਅੰਦੋਲਨ। ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਹਰਿਆਣੇ ਦੇ ਵਿੱਚ ਜੋ ਗੰਦ ਪਾਇਆ ਗਿਆ ਕਿਸਾਨੀ ਅੰਦੋਲਨ ਦੇ ਸਮੇਂ, ਜੋ ਬਕਵਾਸ ਕੀਤੀ ਗਈ, ਜਿਸ ਤਰ੍ਹਾਂ ਦੀ ਤਸ਼ੱਦਦ ਕੀਤਾ ਗਿਆ, ਕਿਸਾਨਾਂ ਨੂੰ ਕੁੱਟਿਆ ਗਿਆ, ਉਹਦੇ ਵਿੱਚ ਖਾਸ ਕਰਕੇ ਪੰਜਾਬੀ ਤੇ ਸਿੱਖ ਕਿਸਾਨ ਵੱਡੀ ਗਿਣਤੀ 'ਚ ਸੀ, ਜਿਹਦੇ ਵਿੱਚ ਕੁਰੂਕਸ਼ੇਤਰ, ਅੰਬਾਲਾ, ਕਰਨਾਲ, ਅਸੰਧ, ਸਫੇਦੋਂ ਇਸ ਇਲਾਕੇ ਦੇ ਕਿਸਾਨ ਵੱਡੇ ਪੱਧਰ ਤੇ ਸੀ। ਉਹਨਾਂ ਦੇ ਵਿੱਚ ਵੱਡਾ ਰੋਸ ਹੈ। ਦੂਜਾ ਇਹ ਹੈ ਕਿ ਕਿਸਾਨਾਂ ਦੇ ਉੱਤੇ ਤਸ਼ੱਦਦ ਦੇ ਨਾਲ ਨਾਲ ਜਿਹੜੀਆਂ ਮੰਗਾਂ ਨੇ, ਜਿਹੜੀਆਂ ਸਿੱਖਾਂ ਦੀਆਂ ਹਰਿਆਣੇ ਦੇ ਵਿੱਚ ਮੰਗਾਂ ਨੇ, ਉਹਨਾਂ ਮੰਗਾਂ ਨੂੰ ਤੇ ਪੰਜਾਬੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ। ਸੁਪਰੀਮ ਕੋਰਟ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਾਨਤਾ ਦੇ ਦਿੱਤੀ, ਜਾਣੀ ਕਿ ਬਹਾਲ ਕਰਤਾ। ਭੁਪਿੰਦਰ ਸਿੰਘ ਹੁੱਡਾ ਇਸ ਨੂੰ ਬਣਾ ਕੇ ਗਏ ਸੀ। ਲੰਬੇ ਕਾਨੂੰਨੀ ਜਦੋਜਹਿਦ ਤੋਂ ਬਾਅਦ ਬਣ ਗਈ, ਪਰ ਉਸ ਦੇ ਵਿੱਚ ਜਿਸ ਤਰ੍ਹਾਂ ਦੇ ਲੋਕ ਬਿਠਾਏ ਗਏ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਹਰਿਆਣੇ ਦਾ ਸਿੱਖ ਖਿਝਿਆ ਹੋਇਆ ਆ। ਇਹੀ ਕਾਰਨ ਹੈ ਕਿ ਹਰਿਆਣੇ ਦਾ ਸਿੱਖ ਇਸ ਸਮੇਂ ਕਾਂਗਰਸ ਵੱਲ ਨੂੰ ਝੁਕਦਾ ਹੋਇਆ ਨਜ਼ਰ ਆ ਰਿਹਾ ਹੈ। ਸਾਲ 1984 'ਚ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਅਤੇ ਦਿੱਲੀ ਦੇ ਹੋਰ ਰਾਜਾਂ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਏ ਸਿੱਖ ਕਤਲੇਆਮ ਦੇ ਕਾਰਨ ਦੇਸ਼ ਭਰ ਵਿੱਚ ਸਿੱਖਾਂ ਨੂੰ ਕਾਂਗਰਸ ਦਾ ਵਿਰੋਧੀ ਬਣਾ ਦਿੱਤਾ ਗਿਆ ਸੀ। ਸੁਭਾਵਿਕ ਜਿਹੀ ਗੱਲ ਸੀ ਕਿ ਐਡਾ ਵੱਡਾ ਕਾਂਡ ਵਾਪਰਨ ਤੋਂ ਬਾਅਦ ਕੋਈ ਕਿਵੇਂ ਅਜਿਹੀ ਪਾਰਟੀ ਨਾਲ ਤੁਰ ਸਕਦਾ। ਅਕਾਲੀ ਦਲ ਦੀ ਭਾਜਪਾ ਨਾਲ ਨੇੜਤਾ ਬੇਸ਼ੱਕ ਸਿਆਸੀ ਫਾਇਦੇ ਲਈ ਜ਼ਿਆਦਾ ਸੀ, ਪਰ ਪਿਛਲੇ 10 ਸਾਲਾਂ ਦੇ ਰਾਜ ਵਿੱਚ ਭਾਵੇਂ ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਕਾਰਜਕਾਲ ਦੇ ਦੌਰਾਨ ਸਿੱਖਾਂ ਨੂੰ ਖੁਸ਼ ਕਰਨ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ, ਕਈ ਕਦਮ ਵੀ ਚੁੱਕੇ। ਮੋਦੀ ਦੇ ਰਾਜ ਦੇ ਵਿੱਚ ਉਹਨਾਂ ਨੇ ਕਈ ਅਜਿਹੇ ਕਦਮ ਚੁੱਕੇ ਜਿਹੜੇ ਸਿੱਖਾਂ ਲਈ ਅਹਿਮ ਸਾਬਤ ਹੋ ਸਕਦੇ ਸਨ, ਪਰ ਭਾਜਪਾ ਦਾ ਲਗਾਤਾਰ ਚੱਲਦਾ ਬਹੁਗਿਣਤੀਵਾਦ, ਜਾਣੀ ਕਿ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ ਬਾਰੇ ਜਿਹੜਾ ਪ੍ਰੋਪੇਗੈਂਡਾ ਦਾ ਰਵੱਈਆ ਘੱਟ ਗਿਣਤੀਆਂ ਨੂੰ ਉਸ ਤੋਂ ਦੂਰ ਕਰਦਾ ਜਾ ਰਿਹਾ। ਫਿਰ ਭਾਜਪਾ ਨੇ ਜੇ ਕੋਈ ਕੰਮ ਸਿੱਖਾਂ ਦੇ ਹੱਕ ਵਿੱਚ ਕਰਦੀ ਵੀ ਹੈ ਤਾਂ ਉਸ ਦੇ ਵੀ ਕੁਝ ਅਜਿਹੇ ਆਗੂ ਨੇ ਜਿਹੜੇ ਆਪਣੇ ਅਜਿਹੇ ਬੇਤੁਕੇ ਬਿਆਨ ਦਿੰਦੇ ਨੇ ਜੋ ਸਿੱਖਾਂ ਨੂੰ ਭਾਜਪਾ ਤੋਂ ਦੂਰ ਕਰ ਦਿੰਦੇ ਨੇ। ਇਸ ਵਾਰ ਭਾਵੇਂ ਅਕਾਲੀ ਦਲ ਨੇ ਹਰਿਆਣਾ ਵਿੱਚ ਇਨੈਲੋ ਦੀ ਹੀ ਮਦਦ ਕੀਤੀ ਹੈ, ਪਰ ਰਿਪੋਰਟਾਂ ਇਹੀ ਹਨ ਕਿ ਹਰਿਆਣਾ ਵਿੱਚ ਵਸਦੇ ਕਰੀਬ 20 ਲੱਖ ਸਿੱਖਾਂ ਦੀ ਬਹੁ ਗਿਣਤੀ ਇਸ ਵਾਰ ਕਾਂਗਰਸ ਵੱਲ ਪਰਤ ਰਹੀ ਹੈ। ਇਸ ਦੇ ਕਾਰਨਾਂ ਵਿੱਚ ਭਾਜਪਾ ਵੱਲੋਂ ਕਿਸਾਨੀ ਨਾਲ ਕੀਤਾ ਵਤੀਰਾ, ਸਿੱਖ ਬੰਦੀਆਂ ਪ੍ਰਤੀ ਦੁਸ਼ਮਣਾਂ ਵਾਲਾ ਰਵੱਈਆ ਆਦਿ ਪ੍ਰਮੁੱਖ ਕਾਰਨਾਂ ਚੋਂ ਇੱਕ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਬੰਦੀਆਂ ਨੂੰ ਭਾਜਪਾ ਰਾਜ ਵਿੱਚ ਇੱਕ ਵਾਰ ਵੀ ਪਰੋਲ ਜਾਂ ਫਰਲੋ ਨਹੀਂ ਮਿਲੀ, ਸਗੋਂ ਇਹ ਮਿਲਣੀ ਵੀ ਔਖੀ ਹੈ। ਪਰ ਕਤਲ ਅਤੇ ਜ਼ਬਰ ਜਨਾਹ ਦੇ ਕੇਸਾਂ 'ਚ ਸਜ਼ਾ ਯਾਫਤਾ ਡੇਰਾ ਸਿਰਸਾ ਦੇ ਸੌਦਾ ਸਾਧ ਨੂੰ ਹਰ ਚੋਣਾਂ ਮੌਕੇ ਪੈਰੋਲ ਜਾਂ ਫਰਲੋ ਮਿਲ ਜਾਂਦੀ ਹੈ। ਸਿਰਫ 4 ਸਾਲਾਂ ਦੇ ਦੌਰਾਨ ਡੇਰਾ ਸੱਚਾ ਸੌਦਾ ਦੇ ਸਾਧ ਨੂੰ 15 ਵਾਰ ਕਰੀਬ 260 ਦਿਨਾਂ ਲਈ ਬਾਹਰ ਲਿਆਂਦਾ ਗਿਆ ਹੈ। ਇਹ ਸਥਿਤੀ ਸਿੱਖਾਂ ਵਿੱਚ ਭਾਜਪਾ ਪ੍ਰਤੀ ਅਵਿਸ਼ਵਾਸ ਪੈਦਾ ਕਰਦੀ ਹੈ, ਜਦੋਂ ਕਿ ਇਸ ਦਰਮਿਆਨ ਰਾਹੁਲ ਗਾਂਧੀ ਦਾ ਵਾਰ-ਵਾਰ ਸ਼੍ਰੀ ਦਰਬਾਰ ਸਾਹਿਬ ਜਾ ਕੇ ਸੇਵਾ ਕਰਨਾ ਜਾਂ ਮੱਥਾ ਟੇਕਣਾ ਅਤੇ ਘੱਟ ਗਿਣਤੀਆਂ ਦੇ ਹੱਕ ਵਿੱਚ ਬੋਲਣਾ ਵੀ ਆਪਣੀ ਥਾਂ ਮਹੱਤਵ ਰੱਖਦਾ ਹੈ। ਫਿਰ ਹਰਿਆਣਾ ਦੇ ਪ੍ਰਮੁੱਖ ਸਿੱਖਾਂ ਨੇ ਇਸ ਵਾਰ ਇਕੱਠੇ ਹੋ ਕੇ ਆਪਣਾ ਇੱਕ ਘੋਸ਼ਣਾ ਪੱਤਰ ਵੀ ਜਾਰੀ ਕੀਤਾ ਕਿ ਜਿਹੜੀ ਪਾਰਟੀ ਉਹਨਾਂ ਦੀਆਂ ਮੰਗਾਂ ਨਾਲ ਸਹਿਮਤ ਹੋਵੇਗੀ, ਸਿੱਖ ਉਸ ਨਾਲ ਜਾਣਗੇ। ਭਾਜਪਾ ਨੇ ਇਸ ਨੂੰ ਨਹੀਂ ਗੋਲਿਆ ਤੇ ਨਾ ਹੀ ਇਸ ਵੱਲ ਕੋਈ ਧਿਆਨ ਦਿੱਤਾ, ਜਦੋਂ ਕਿ ਕਾਂਗਰਸ ਨੇ ਸਰਕਾਰ ਦੀ ਨਾਮਜ਼ਦ ਕੀਤੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਚੋਣਾਂ ਕਰਵਾਉਣ, ਹਰਿਆਣਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਯੂਨੀਵਰਸਿਟੀ ਬਣਾਉਣ, ਦਿੱਲੀ ਪੈਟਰਨ ਤੇ ਪੰਜਾਬੀ ਅਕੈਡਮੀ ਦਾ ਨਿਰਮਾਣ ਕਰਨ ਅਤੇ ਹਰਿਆਣਾ ਮਿਨੋਰਟੀ ਘੱਟ ਗਿਣਤੀ ਕਮਿਸ਼ਨ ਬਣਾਉਣ ਦੇ ਦਾਅਵੇ ਕੀਤੇ ਨੇ। ਕਾਂਗਰਸ ਨੇ ਇਸ ਵਾਰ 5 ਜਾਂ 6 ਸਿੱਖਾਂ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਵੀ ਦਿੱਤੀਆਂ ਨੇ, ਜਿਨ੍ਹਾਂ ਵਿੱਚੋਂ ਕਈ ਜਿੱਤਣ ਦੀ ਜਾਂ ਮੁਕਾਬਲੇ ਦੀ ਪੋਜੀਸ਼ਨ 'ਚ ਨੇ, ਅਤੇ ਭਾਜਪਾ ਨੇ ਸਿਰਫ ਇੱਕ ਸਿੱਖ ਨੂੰ ਟਿਕਟ ਦਿੱਤੀ ਹੈ ਤੇ ਉਹ ਵੀ ਭਾਜਪਾ ਦੀ ਇੱਕ ਕਮਜ਼ੋਰ ਸੀਟ ਮੰਨੀ ਜਾਂਦੀ ਹੈ। ਪਹੇਵੇ ਵਾਲੀ ਟਿਕਟ ਜਿਹੜੀ ਆ ਉਹ ਵਾਪਸ ਕਰ ਦਿੱਤੀ ਗਈ ਸੀ। ਆਖਦੇ ਨੇ ਕਿ ਜਦੋਂ ਕਈ ਵਾਰ ਜਿਹੜੀਆਂ ਮਜਬੂਰੀਆਂ ਨੇ ਉਹ ਬੰਦੇ ਨੂੰ ਕੁਝ ਵੀ ਕਰ ਦਿੰਦੀਆਂ ਨੇ, ਦੁਸ਼ਮਣ ਦੋਸਤ ਬਣ ਜਾਂਦਾ, ਦੋਸਤ ਦੁਸ਼ਮਣ ਬਣ ਜਾਂਦਾ। वक्त माजी की वक्त हाल पे तरजीह नहीं होती, वक्त पड़ा हो तो दुश्मन भी दोस्त बनाने पड़ते हैं। ਉਹ ਹਾਲ ਹਰਿਆਣੇ ਦੇ ਸਿੱਖਾਂ ਦਾ ਇਸ ਸਮੇਂ ਹੋਇਆ ਹੋਇਆ ਹੈ। ਬੇਸ਼ੱਕ ਹਰਿਆਣੇ ਦੀਆਂ ਜਿਹੜੀਆਂ ਟਿਪਸ ਦੇ ਉੱਤੇ ਸੀਟਾਂ ਨੇ, ਜਿਹਦੇ ਵਿੱਚ ਅੰਬਾਲਾ ਸ਼ਹਿਰ ਹੈ, ਅੰਬਾਲਾ ਕੈਂਟ ਹੈ, ਰਤੀਆ ਹੈ, ਫਤਿਹਾਬਾਦ ਦੀਆਂ ਨੇ, ਡੱਬਵਾਲੀ ਹੈ, ਸਿਰਸਾ ਹੈ, ਕਾਲਿਆਂ ਵਾਲੀ ਹੈ, ਕੈਥਲ ਹੈ, ਪਿਹੋਵਾ ਹੈ, ਪੰਚਕੁਲਾ ਹੈ, ਇਹ ਸੀਟਾਂ ਉਹ ਨੇ ਜਿੱਥੇ ਸਿੱਖ ਡਾਇਰੈਕਟਲੀ ਜਿਹੜੀ ਉਹਨਾਂ ਦੀ ਆਬਾਦੀ ਹੈ, ਅਸੰਧ ਹੈ, ਸਫੇਦੋਂ ਹੈ, ਕਰਨਾਲ ਪੱਟੀ ਦੀ ਹੈ, ਨੀਲੋ ਖੇੜੀ ਹੈ ਜਾਂ ਹੋਰ ਬਹੁਤ ਸਾਰੀਆਂ ਸੀਟਾਂ ਨੇ, ਜੀਟੀ ਰੋਡ ਪੱਟੀ 'ਚ ਵੀ ਬਹੁਤ ਸਾਰੀਆਂ ਸੀਟਾਂ ਨੇ, ਲਾਡਵਾ ਹੈ। ਮੈਂ ਘੱਟੋ ਘੱਟ 30, ਮੈਂ ਗਿਣੀਆਂ ਇੱਕ ਦਿਨ, 29 ਸੀਟਾਂ ਨੇ ਜਿੱਥੇ ਸਿੱਖ ਸਿੱਧੇ ਤੌਰ ਦੇ ਉੱਤੇ, ਟੋਹਾਣਾ ਹੈ, ਅਸਰ ਰੱਖਦੇ ਨੇ। ਤਾਂ ਕੁੱਲ ਮਿਲਾ ਕੇ ਇਸ ਵੇਲੇ ਸਿੱਖਾਂ ਦਾ ਇੱਕ ਵੱਡਾ ਤਬਕਾ, ਜੇ ਮੈਂ ਪਰਸੈਂਟੇਜ ਕੱਢਾਂ, ਵੈਸੇ ਤਾਂ ਇਸ ਮਾਮਲੇ ਤੇ ਕੁਝ ਕਿਹਾ ਨਹੀਂ ਜਾ ਸਕਦਾ ਹੁੰਦਾ, ਪਰ ਜੋ ਰਿਪੋਰਟਾਂ ਆ ਰਹੀਆਂ ਨੇ ਉਹਦੇ ਮੁਤਾਬਕ 80 ਤੋਂ 90% ਸਿੱਖ ਵੋਟਰ ਹੈ ਜਿਹੜਾ ਉਹ ਭਾਜਪਾ ਕੰਨੀ ਝੁਕਾਅ ਰੱਖ ਰਿਹਾ। ਇੱਕ ਉਹ ਜਿਹੜਾ ਪਿੱਛੇ 20% ਮੰਨ ਲਈਏ ਆਪਾਂ, ਉਹਦੇ ਵਿੱਚੋਂ ਵੀ ਜ਼ਿਆਦਾ ਹਿੱਸਾ ਜਿਹੜਾ ਉਹ ਇਨੈਲੋ ਵੱਲ ਝੁਕਾਅ ਰੱਖ ਰਿਹਾ। ਭਾਰਤੀ ਜਨਤਾ ਪਾਰਟੀ ਵੱਲ ਮੁਕਾਬਲਤਨ ਝੁਕਾਅ ਘੱਟ ਹੈ। ਕਾਰਨ ਤੁਹਾਨੂੰ ਦੱਸਿਆ, ਕਿਸਾਨੀ ਅੰਦੋਲਨ, ਸਿੱਖ ਸੰਸਥਾਵਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੇਤੁਕਾ ਤੇ ਬੇਲੋੜਾ ਦਖਲ, ਸਿੱਖ ਕੈਦੀਆਂ ਬਾਰੇ, ਸਿੱਖ ਬੰਦੀਆਂ ਬਾਰੇ ਅਲੱਗ ਅਪਰੋਚ, ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ ਦੀ ਰੱਟ, ਇੱਕ ਰਾਸ਼ਟਰ ਦਾ ਨਾਅਰਾ, ਹਰ ਕੰਮ ਇੱਕ ਰਾਸ਼ਟਰ, ਧਮਕਾਨਾ ਰਾਸ਼ਟਰ, ਇਹ ਸਾਰੀਆਂ ਚੀਜ਼ਾਂ ਸਿੱਖਾਂ 'ਚ, ਖਾਸ ਕਰਕੇ ਸੂਝਵਾਨ ਸਿੱਖਾਂ ਦੇ ਵਿੱਚ ਜਿਹੜੀ ਹੈ ਉਹ ਫਿਕਰਮੰਦੀ ਪੈਦਾ ਕਰਦੀਆਂ ਨੇ। ਕੱਲ੍ਹ ਨੂੰ ਵੋਟਾਂ ਪੈਣੀਆਂ ਨੇ, ਦੇਖਦੇ ਹਾਂ ਕਿ ਨਤੀਜੇ ਕਿਹੋ ਜਿਹੇ ਆਉਂਦੇ ਆ। ਇੱਕ ਗੱਲ ਸਾਫ਼ ਹੈ ਕਿ ਭਾਰਤੀ ਜਨਤਾ ਪਾਰਟੀ ਕਸੂਤੀ ਫਸ ਗਈ ਹੈ।